ਆਹ ਨੰਬਰਾਂ ਤੇ ਕਾਲ ਕਰ ਲਓ ਵੀਰੇ, ਇਹਨਾਂ ਤੇ, ਆਹ ਦੋਨਾਂ ਨੰਬਰਾਂ ਤੇ ਕਾਲ ਕਰ ਲਿਓ।
ਪੱਕੀ ਗੱਡੀ ਲਿਆਤੀ?
ਪੱਕੀ ਗੱਡੀ ਲਿਆਂਦੀ ਆਪਾਂ ਹੁਣ।
ਚੱਕ, ਵਧਾਈਆਂ ਵੀਰ ਨੂੰ, ਸਭ ਤੋਂ ਪਹਿਲਾਂ ਵਧਾਈਆਂ ਦਿਓ, ਬਾਈ ਨੇ ਗੱਡੀ ਲਿਆਤੀ।
ਸਵਾ ਵਧਾਈਆਂ ਵੀਰੇ, ਆਪਾਂ ਗੱਡੀ ਇਹ ਲੈ ਲਈ ਆ।
ਇੱਕ ਹੀ ਸਿਸਟਮ ਰੱਖ ਲਿਆ ਵੀ ਵਿੱਚ ਹੀ ਸਿੱਟਿਆ ਸਮਾਨ, ਵਿੱਚ ਹੀ ਲੈ ਗਏ।
ਬਸ ਜਿੱਥੇ ਹੁਣ ਜਾਵਾਂਗੇ ਨਾਲ ਹੀ ਚੱਕਾਂਗੇ ਸਮਾਨ, ਚੱਲ ਉਧਰ।
ਉੱਥੇ ਹੀ ਡੇਰੇ ਬਾਈ ਜਿੱਥੇ ਉੱਥੇ ਹੀ ਡੇਰੇ।
ਉੱਥੇ ਡੇਰੇ ਵੀਰੇ।
ਤੇ ਰੋਟੀ ਪਾਣੀ ਦਾ ਕੀ ਸਿਸਟਮ ਹੁੰਦਾ ਬਾਈ?
ਰੋਟੀ ਪਾਣੀ ਜਿੱਦਾਂ ਦਾ ਕੰਮ ਚੱਲਦਾ ਵੀਰੇ, ਉਦਾਂ ਦਾ ਵੀ ਰੋਟੀ ਪਾਣੀ ਦਾ ਜੁਗਾੜ ਕਰ ਲਈਦਾ।
ਅੱਛਾ, ਠੀਕ ਹੈ। ਤੇ ਆਹ ਦੇਖ ਸਕਦੇ, ਕਿੰਨੇ ਮੰਜ਼ਲੀ ਕੋਠੀ ਬਾਈ?
ਇਹ ਤਿੰਨ ਮੰਜ਼ਲੀ ਕੋਠੀ ਆ।
ਹਾਂ।
ਪਹਿਲਾਂ ਕੋਠੀ ਆ ਇੱਥੇ ਸੀਗੀ, ਦੇਖੋ।
ਅੱਛਾ।
ਤੇ ਆਹ ਚੀਜ਼ ਤੇ।
ਜੀ।
ਆਹ ਲੈਂਟਰ ਜਿਹੜਾ, ਉਹ ਲੈਂਟਰ ਚਲਾ ਗਿਆ, ਇੱਥੇ ਸੀ ਪਹਿਲਾਂ ਵੀਰੇ ਇਹ।
ਅੱਛਾ, ਤੇ ਹੁਣ ਉਹ ਉੱਥੇ ਵਗ ਗਿਆ। ਕਿੰਨੇ ਫੁੱਟ ਹੋ ਗਿਆ ਬਈ ਇਹ?
ਇਹ 6 ਫੁੱਟ ਤੋਂ ਉੱਤੇ ਚਲਾ ਗਿਆ ਹੁਣ।
ਕਿਆ ਬਾਤ ਹੈ। ਇਧਰਲੇ ਪਾਸੇ ਵੀ ਦੇਖੋ, ਉੱਪਰਲੀ ਮੰਜ਼ਲ ਸੀ ਸਣੇ, ਉਹ ਚੱਕੀ ਗਈ।
ਉਹ ਵੀ ਤਾਂ ਹੀ ਚੱਕੀ ਗਈ, ਦੇਖ ਲਓ, ਤਾਂਹ ਵਾਲੀ ਮੰਜ਼ਲ।
ਬਾਈ, ਕੀ ਸੀ ਇਹ, ਡਾਟਾਂ ਹੀ ਕੀ ਸੀ?
ਇਹ ਸਾਰਾ ਲੈਂਟਰ ਆ ਵੀਰੇ।
ਸਾਰਾ ਲੈਂਟਰ ਆ ਬਾਈ।
ਇੱਥੋਂ ਦਿਖਾਓ, ਇਹਦਾ ਵਿਊ ਬਹੁਤ ਵਧੀਆ ਦਿਖਣਾ ਵਾ ਇੱਥੋਂ।
ਡਾਟ, ਲੈਂਟਰ, ਜਿਹੜਾ ਕੁਛ ਮਰਜ਼ੀ
ਜਿਹੜਾ ਮਰਜ਼ੀ ਹੋਵੇ, ਟਾਇਲ ਬੱਤੇ ਤੱਕ ਆਪਾਂ ਵੀਰੇ ਚੱਕਦੇ ਆ।
ਹਾਂ, ਤੇ ਪੁਰਾਣੀ ਤੋਂ ਪੁਰਾਣੀ ਛੱਤ ਹਾਂ।
ਪੁਰਾਣੀ ਤੋਂ ਪੁਰਾਣੀ ਕੋਠੀ ਹੋਵੇ, ਜਿਹਨੇ ਵੀ ਵੀਰ ਨੇ ਚੁਕਾਉਣੀ ਹੋਵੇ, ਆਪਾਂ ਨੂੰ ਕਾਲ ਕਰ ਲੈਣ ਵੀਰੇ।
ਹਾਂ, ਤੇ ਠੀਕ ਹੈ। ਕਿੰਨੀ ਪੁਰਾਣੀ ਕੋਠੀ ਚੱਕੀ ਸਭ ਤੋਂ ਵੱਧ?
ਵੱਧ ਤੋਂ ਮੈਂ ਤਾਂ ਵੀ ਤੂੰ ਮੰਨ ਕੇ ਚੱਲ 100 ਸਾਲ ਪੁਰਾਣੀ ਵੀ ਕੋਠੀ ਆ, ਉਹ ਕਿਲੇ ਜਿਹੇ ਨਹੀਂ ਹੁੰਦੇ ਸੀ ਫਿਰ, ਪੁਰਾਣੇ ਕਿਲੇ, ਉਹ ਵੀ ਚੱਕਿਆ ਵਾ।
ਹਾਂ ਹਾਂ। ਕਿਆ ਬਾਤ ਹੈ ਬਈ, ਉਹ ਚੜਾਈ ਵੀ ਬਾਹਲੀ ਹੁੰਦੀ ਹੋਊ।
ਚੜਾਈ ਉਹਦੀ 2 ਇੱਟ ਦੀ ਸੀਗੀ ਕੰਧ।
ਹਾਂ।
ਡਬਲ ਹੀ ਚੈਨਰ ਪਿਆ।
ਤੇ ਬਈ 4 ਫੁੱਟ, ਚਾਹੇ 4 ਇੰਚੀ ਹੋਵੇ, ਚਾਹੇ ਬਈ
4 ਇੰਚੀ ਹੋਵੇ, ਭਲੇ 9 ਇੰਚੀ ਹੋਵੇ, ਭਲੇ 13 ਇੰਚੀ ਹੋਵੇ, ਭਲੇ 2 ਦੀ ਕੰਧ ਹੋਵੇ, ਅਸੀਂ ਚੱਕ ਹੀ ਲੈਂਦੇ ਆ।
ਠੀਕ ਹੈ, ਬਾਕੀ ਤੁਸੀਂ ਧਿਆਨ ਨਾਲ ਚੈੱਕ ਕਰ ਸਕਦੇ ਹੋ, ਨਾ ਤਾਂ ਜੋੜੀ ਪੱਲਾ ਲਾਇਆ
ਬਾਕੀ ਇੱਕ ਹੋਰ ਗੱਲ ਦੱਸ ਦੇਣਾ, ਜਿਹਦੇ ਵੀਰ ਦੀ ਸਾਂਝੀ ਜਿਵੇਂ ਡਾਟ ਆ ਕਿਸੇ ਦੀ, ਉਹ ਸਾਂਝੀ ਨਹੀਂ ਹੋਣੀ ਚਾਹੀਦੀ।
ਹਾਂ।
ਇੱਕ ਅੱਧੀ ਕੰਧ ਸਾਂਝੀ ਹੋਵੇ ਤਾਂ ਸਰ ਜੇਗਾ।
ਹਾਂ, ਚਾਰੇ ਪਾਸੋਂ ਨਹੀਂ ਸਾਂਝੀ।
ਚਾਰੇ ਪਾਸੋਂ ਸਾਂਝਾ ਨਾ ਹੋਵੇ।
ਹਾਂ।
ਤੇ ਜਿਹੜਾ ਟਾਇਲ ਬੱਤਾ ਕਹਿੰਦੇ ਆਪਾਂ ਚੱਕ ਦਿੰਦੇ ਆ।
ਅੱਛਾ।
ਕਈਆਂ ਸਵਾਲ ਹੁੰਦੇ ਆ, ਉਹ ਬਾਰ-ਬਾਰ ਫੋਨ ਲਾਉਂਦਾ ਅਗਲਾ, ਫਿਰ ਚੰਗਾ ਨਹੀਂ ਲੱਗਦਾ। ਉਹ ਜਿਹਦਾ ਵੀ ਟਾਇਲ ਬੱਤੇ ਵਾਲਾ ਮਕਾਨ ਆ, ਉਹ ਵੀ ਚਾਰ ਚੁਫੇਰੋਂ ਵਿਹਲਾ ਹੋਣਾ ਚਾਹੀਦਾ।
ਅੱਛਾ, ਚਾਰੋਂ ਪਾਸੋਂ ਵਿਹਲਾ।
ਚਾਰੇ ਪਾਸਿਓਂ ਵਿਹਲਾ ਹੋਣਾ ਚਾਹੀਦਾ ਜਿਹੜਾ।
ਸਾਂਝੀ ਕੰਧ ਨਹੀਂ ਚੱਕੀ।
ਸਾਂਝੀ ਕੰਧ ਨਹੀਂ ਹੋਣੀ ਚਾਹੀਦੀ ਉਹਦੀ।
ਠੀਕ ਹੈ।
ਲੈਂਟਰ ਆ, ਲੈਂਟਰ ਦੀ ਕੋਈ ਦਿੱਕਤ ਨਹੀਂ, ਭਲਾ ਦੋ ਪਾਸੇ ਵੀ ਸਾਂਝਾ ਹੋਵੇ ਤਾਂ ਵੀ ਚੱਕ ਦਿਆਂਗੇ।
ਹਾਂ, ਇੱਕ ਬਈ ਬਾਥਰੂਮ ਵਾਲੇ ਜਾਂ ਇੱਕ ਅੱਧੇ ਕਮਰੇ ਵਾਲੇ ਫੋਨ ਨਾ ਲਾਉਣ, ਹਨਾ ਬਈ?
ਹਾਂਜੀ।
ਹਾਂ, ਮਖੌਲ ਵਾਲੇ ਫੋਨ ਨਾ ਲਾਉਣ, ਕਿਉਂਕਿ ਬਾਈ ਦਾ ਕੰਮ ਤੁਸੀਂ ਆਪ ਚੈੱਕ ਕਰ ਸਕਦੇ ਹੋ, ਸਾਰੇ ਕੰਮ ਦੀ ਜ਼ਿੰਮੇਵਾਰੀ ਬਾਈ ਦੇ ਉੱਤੇ ਹੀ ਹੁੰਦੀ ਆ। ਬਾਈ ਆਪ ਸਾਰਾ ਕੰਮ ਕਰਦਾ, ਉਹ ਨਹੀਂ ਹੈਗਾ ਬਾਈ, ਹਨਾ? ਤੇ ਤਾਂ ਕਰਕੇ ਜੇ ਕਿਸੇ ਵੀਰ ਨੇ ਕੰਮ ਕਰਾਉਣਾ ਸੱਚੀ ਤਾਂ ਉਹ ਫੋਨ ਕਰੇ, ਜਾਣਕਾਰੀ ਜਿਹੜੀ ਮਰਜ਼ੀ ਲੈ ਸਕਦਾ, ਹਨਾ?
ਹਾਂ, ਜਾਣਕਾਰੀ ਜਦੋਂ ਮਰਜ਼ੀ ਲਓ, ਜਦੋਂ ਮਰਜ਼ੀ ਫੋਨ ਲਾਓ।
ਜਦੋਂ ਮਰਜ਼ੀ ਲਓ,
ਪਰ ਛੋਟੇ ਮੋਟੇ ਵਾਲੇ ਮਜ਼ਾਕ ਨਾ ਕਰਨ,
ਮਜ਼ਾਕ ਨਾ ਕਰਨ। ਵੀਡੀਓ ਕਰ ਦਿਓ ਸ਼ੇਅਰ, ਧੰਨਵਾਦ ਜੀ।